ਇੱਕੋ ਦਿਨ ਜਨਮ ਹੋਇਆ ਤੇ ਇੱਕੋ ਦਿਨ ਇਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। ਇਹ ਬੜੀ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਰ ਹਾਲਾਤ ਦੇਖ ਕੇ ਆਪਦੇ ਆਪ ਦਿਲ ਭਰ ਆਉਂਦਾ, ਕਿਉਂਕਿ ਕਿਵੇਂ ਇਹ ਬੱਚੇ ਨੇ ਜਿਹੜਾ ਅੱਗੇ ਜਿਹੜੀ ਆਪਣੀ ਪੜ੍ਹਾਈ ਪੂਰੀ ਕਰਨਗੇ, ਕੀ ਇਹਨਾਂ ਦਾ ਭਵਿੱਖ ਹੈ, ਕਿੱਦਾਂ ਦੇ ਹਾਲਾਤ, ਕਿਵੇਂ ਗੁਜ਼ਾਰਾ ਕਰ ਰਹੇ ਹੋ?
ਗੁਜ਼ਾਰਾ ਤਾਂ ਬੜਾ ਔਖਾ ਹੋ ਰਿਹਾ ਜੀ, ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰੀਦਾ ਜੀ। ਸੱਤ ਲੱਖ ਸਾਨੂੰ ਮਿਲਿਆ ਸੀ, ਉਹਦੇ ਨਾਲ ਕੀ ਬਣਦਾ ਵੀ ਬੱਚਿਆਂ ਦਾ? ਸੱਤ ਲੱਖ ਨਾਲ ਕੀ, ਛੋਟੇ ਛੋਟੇ ਬੱਚੇ ਨੇ ਜੀ, ਕਿੰਨਾ ਚਿਰ ਖਾਵਾਂਗੇ ਅਸੀਂ? ਮਾੜਾ ਜਵਾਕ ਛੱਡੇ ਵੀ ਨਹੀਂ ਜਾਂਦੇ, ਸਾਰਾ ਦਿਨ ਕੰਮ ਬਾਹਰ ਕਰਾਂਗੇ, ਜਲਾ ਜਵਾਕਾਂ ਨਾਲ ਕੋਈ ਵਾਪਰ ਜੇ ਪਾਣਾ ਫਿਰ ਕੀ ਕਰਾਂਗੇ ਜੀ ਅਸੀਂ?
ਮੈਂ ਸਰਕਾਰ ਤੋਂ ਹੀ ਮਦਦ ਮੰਗਦੀ ਹਾਂ ਵੀ ਮੇਰੇ ਸੱਤ ਲੱਖ ਨਾਲ ਸਾਡਾ ਕੁਝ ਨਹੀਂ ਬਣਨਾ ਹੈਗਾ।
ਅਸੀਂ ਖੜੇ ਹਾਂ ਸੰਗਰੂਰ ਜ਼ਿਲ੍ਹੇ ਦੇ ਹਲਕਾ ਦਿੜਬੇ ਦੇ ਪਿੰਡ ਗੁੱਜਰਾਂ ਦੇ ਵਿੱਚ, ਜਿੱਥੇ ਕਿ ਹੁਣ ਸਾਰੇ Punjab ਦੇ ਵਿੱਚ ਇੱਕ ਤਹਿਲਕਾ ਮੱਚਿਆ ਹੋਇਆ ਕਿ ਜਿਹੜੀਆਂ ਅਠਾਰਾਂ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ। ਅਸੀਂ ਤੁਹਾਨੂੰ ਉਹ ਤਸਵੀਰਾਂ ਦੁਬਾਰਾ ਤੋਂ ਦਿਖਾਉਣ ਲੱਗੇ ਹਾਂ ਕਿ ਜਿੱਥੇ ਪਿੰਡ ਗੁੱਜਰਾਂ ਅਤੇ ਹੋਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਤਕਰੀਬਨ ਇੱਕੀ ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਵੀਹ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਹੜੀਆਂ ਹੋਈਆਂ ਸੀ। ਪਰ ਹਾਲਾਤ ਕਿੱਦਾਂ ਦੇ ਨੇ ਘਰਾਂ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਭਾਵੇਂ ਕਿ ਸਰਕਾਰ ਨੇ ਵੱਡੇ ਵੱਡੇ ਐਲਾਨ ਹੁਣ ਜ਼ਰੂਰ ਕਰ ਦਿੱਤੇ ਨੇ, ਦਸ ਲੱਖ ਰੁਪਈਆ ਤੇ ਇੱਕ ਪੜ੍ਹੇ ਲਿਖੇ ਬੰਦੇ ਨੂੰ ਨੌਕਰੀ। ਤੁਹਾਨੂੰ ਆਹ ਘਰ ਹੈ ਜਿਹੜਾ, ਇਹ ਘਰ ਦਿਖਾ ਰਿਹਾ, ਇੱਕ ਇਹਦੇ ਨਾਲ ਲੱਗਦਾ ਘਰ ਹੈ। ਇਸ ਘਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ, ਜਿਹੜੀ ਜੋੜੇ ਦੋ ਭਰਾ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਉਹ ਪਰਿਵਾਰ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਉਹ ਰਹਿਣ ਸਹਿਣ ਕਿੱਦਾਂ ਦਾ, ਉਹਨਾਂ ਪਰਿਵਾਰਾਂ ਦੇ ਕਿੱਦਾਂ ਦੇ ਹਾਲਾਤ ਨੇ। ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਕਿ ਜ਼ਰੂਰ ਉਹਨਾਂ ਦੀਆਂ ਕੰਧਾਂ ਦੀਆਂ ਤਰੇੜਾਂ, ਘਰ ਦੇ ਹਾਲਾਤ ਦੇਖ ਕੇ ਇਹ ਤੁਸੀਂ ਆਪਦੇ ਆਪ ਸਮਝ ਜਾਵੋਗੇ ਕਿ ਗਰੀਬੀ ਤਾਂ ਹੈ ਹੀ ਹੈ, ਜਿੱਥੇ ਦੋ ਵਿਧਵਾਵਾਂ ਬੈਠੀਆਂ ਹੋਣ, ਉਹਨਾਂ ਦੇ ਛੋਟੇ ਛੋਟੇ ਬੱਚੇ ਹੋਣ, ਉਹਨਾਂ ਦਾ ਗੁਜ਼ਾਰਾ ਕਿਵੇਂ ਹੁੰਦਾ। ਇਹ ਹਾਲਾਤ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਹੱਥਾਂ ਦੇ ਵਿੱਚ ਆਪਦੇ ਸਿਰ ਦੇ ਸਾਈਆਂ ਦੀਆਂ ਫੜੀਆਂ ਹੋਈਆਂ ਫੋਟੋਆਂ ਆਪਣੇ ਆਪ ਦੇ ਵਿੱਚ ਦਿਖਾ ਰਹੀਆਂ ਨੇ। ਨਿਰਮਲ ਸਿੰਘ ਤੇ ਪ੍ਰਗਟ ਸਿੰਘ, ਇਹ ਜਿਹੜੀਆਂ ਮੌਤਾਂ ਨੇ ਵੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਦੋਨੇ ਜੋੜੇ ਭਰਾਵਾਂ ਦੀਆਂ ਇੱਕੋ ਦਿਨ ਮੌਤਾਂ ਵੀ ਇੱਕੋ ਦਿਨ ਹੁੰਦੀਆਂ ਨੇ। ਪਰ ਹਾਲਾਤ ਕੀ ਬਣੇ ਹੋਏ ਨੇ, ਇਹ ਛੋਟੇ ਛੋਟੇ ਬੱਚੇ ਬੈਠੇ ਹੋਏ ਨੇ, ਕਿਉਂਕਿ ਸਰਕਾਰ ਵੱਲੋਂ ਮੁਆਵਜ਼ਾ ਤਾਂ ਦਿੱਤਾ ਗਿਆ, ਕਾਫੀ ਸੰਘਰਸ਼ ਕਰਨਾ ਪਿਆ ਇਹਨਾਂ ਨੂੰ ਮੁਆਵਜ਼ਾ ਲੈਣ ਦੇ ਲਈ। ਜ਼ਹਿਰੀਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਆਖਰਕਾਰ ਆਉਂਦੀ ਕਿੱਥੋਂ ਹੈ, ਸਵਾਲ ਇਹ ਵੀ ਉੱਠਦਾ। ਭਾਵੇਂ ਕਿ ਪਿੰਡਾਂ ਦੇ ਵਿੱਚ ਮਾਲੀਆ ਇਕੱਠੇ ਕਰਨ ਵਾਸਤੇ ਠੇਕੇ ਖੁੱਲ੍ਹੇ ਹੋਏ ਨੇ, ਜ਼ਹਿਰੀਲੀ ਸ਼ਰਾਬ ਦਾ ਧੰਦਾ ਕਿਉਂ ਕੀਤਾ ਜਾਂਦਾ? ਕੌਣ ਨੇ ਉਹ ਲੋਕ? ਕੀ ਉਹਨਾਂ ਨੂੰ ਜਿਹੜੇ ਵੀਹ ਲੋ ਇੱਕੀ ਲੋਕਾਂ ਦੀ ਮੌਤ ਹੋਈ ਸੀ, ਕੀ ਸਜ਼ਾ ਉਹਨਾਂ ਨੂੰ ਕੀ ਮਿਲੀ ਹੈ? ਕੀ ਮੁੜ ਕੇ ਕੋਈ ਅਪਡੇਟ ਕਿਉਂ ਨਹੀਂ ਸਾਹਮਣੇ ਆਉਂਦੀ ਕਿ ਉਹਨਾਂ ਨੂੰ ਸਜ਼ਾ ਕੀ ਮਿਲੀ ਹੈ? ਕੀ ਉਹਨਾਂ ਨੂੰ ਜਿਹੜਾ ਇਹਨਾਂ ਲੋਕਾਂ ਦੇ ਘਰਾਂ ਦੇ ਚਿਰਾਗ, ਇੱਕੀ ਲੋਕਾਂ ਦੇ ਘਰਾਂ ਦੇ ਚਿਰਾਗ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਸਮੇਤ ਇਸ ਪਿੰਡ ਦੇ ਵਿੱਚ ਤਕਰੀਬਨ ਛੇ ਸੱਤ ਮੌਤਾਂ ਇਸ ਪਿੰਡ ਦੇ ਵਿੱਚ ਹੋਈਆਂ ਸੀ, ਪਰ ਉਸੇ ਤਰ੍ਹਾਂ ਹਾਲਾਤ ਨੇ ਜਿਹੜੇ ਅਸੀਂ ਜ਼ਰੂਰ ਤੁਹਾਨੂੰ ਬਿਆਨ ਕਰਵਾਵਾਂਗੇ। ਇਹ ਤੁਹਾਡੇ ਪਤੀ ਦੀ ਮੌਤ ਹੋਈ ਸੀ, ਕਿੱਦਾਂ ਦੇ ਹਾਲਾਤ, ਕਿਵੇਂ ਗੁਜ਼ਾਰਾ ਕਰ ਰਹੇ ਹੋ?
ਗੁਜ਼ਾਰਾ ਤਾਂ ਬੜਾ ਔਖਾ ਹੋ ਰਿਹਾ ਜੀ, ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰੀਦਾ ਜੀ।
ਹੂੰ
ਸੱਤ ਲੱਖ ਸਾਨੂੰ ਮਿਲਿਆ ਸੀ, ਉਹਦੇ ਨਾਲ ਕੀ ਬਣਦਾ ਵੀ ਬੱਚਿਆਂ ਦਾ ਸੱਤ ਲੱਖ ਨਾਲ ਕੀ, ਛੋਟੇ ਛੋਟੇ ਬੱਚੇ ਨੇ ਜੀ, ਕਿੰਨਾ ਚਿਰ ਖਾਵਾਂਗੇ ਅਸੀਂ।
ਕਿੰਨੀ ਕਿੰਨੀ ਉਮਰ ਆ ਤੁਹਾਡੇ ਬੱਚਿਆਂ ਦੀ?
ਇਹਦੀ ਤਾਂ ਜੀ ਬਾਰਾਂ ਸਾਲ ਦੀ ਉਮਰ ਆ, ਇਹਦੀ ਦਸ ਦੀ ਆ ਜੀ।
ਕੀ ਫਿਰ ਹੋਰ ਕੰਮ ਕਾਰ ਕੀ ਕਰਦੇ ਹੋ ਮਤਲਬ ਕਿ?
ਕੁਛ ਨਹੀਂ ਜੀ, ਹੁਣ ਵਕਤ ਮਾੜਾ, ਜਵਾਕ ਛੱਡੇ ਵੀ ਨਹੀਂ ਜਾਂਦੇ, ਸਾਰਾ ਦਿਨ ਕੰਮ ਬਾਹਰ ਕਰਾਂਗੇ, ਜਲਾ ਜਵਾਕਾਂ ਨਾਲ ਕੋਈ ਵਾਪਰ ਜੇ ਪਾਣਾ ਫਿਰ ਕੀ ਕਰਾਂਗੇ ਜੀ ਅਸੀਂ?
ਹੂੰ
ਬੱਚੇ ਕਿਸੇ ਦੇ ਸਿਰ 'ਤੇ ਛੱਡੇ ਨਹੀਂ ਜਾਂਦੇ, ਵਕਤ ਤੁਹਾਨੂੰ ਹਾਲਾਤਾਂ ਦਾ ਪਤਾ ਹੀ ਆ ਜੀ।
ਬੱਚੇ ਪੜ੍ਹਦੇ ਆ ਤੁਹਾਡੇ?
ਹਾਂਜੀ, ਪੜ੍ਹਦੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਭਾਵੇਂ ਸਰਕਾਰ ਨੇ ਮਤਲਬ ਕਿ ਤੁਹਾਨੂੰ ਸੱਤ ਲੱਖ ਰੁਪਏ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅੱਗੇ ਤੋਂ ਕਿਸੇ ਦੇ ਸਾਡੇ ਵਾਲੇ ਹਾਲ ਹੋਣ ਨਾ ਜੀ।
ਹੂੰ
ਬਾਕੀ ਸਰਕਾਰਾਂ ਨੂੰ ਕਹਿੰਦੇ ਜੀ ਸਾਡੀ ਮਦਦ ਕਰਨ, ਸਾਡਾ ਕੁਛ ਨਹੀਂ ਬਣਿਆ ਜੀ ਹਜੇ, ਬੱਚਿਆਂ ਦਾ ਅੱਗੇ ਕੁਛ ਨਹੀਂ ਬਣਦਾ ਜੀ।
ਹੂੰ ਹੂੰ
ਸੱਤ ਲੱਖ ਨਾਲ ਸਾਡਾ ਕੀ ਬਣਦਾ ਜੀ? ਕੁਛ ਨਹੀਂ ਬਣਦਾ ਹੈਗਾ। ਅੱਗੇ ਇਹਨਾਂ ਦੀ ਜ- ਜਿਵੇਂ ਇਹਨਾਂ ਦੇ ਨਿਆਣੇ ਨੇ ਜੀ, ਜੇ ਹੁਣ ਤੀ ਉਹੀ ਪੈਸੇ ਖਾਵਾਂਗੇ ਸੌਦੇ ਪੱਤਿਆਂ 'ਚ ਜੀ, ਫਿਰ ਉਹ ਤਾਂ ਹੱਥ ਆਉਣੇ ਨਹੀਂ ਜਦ ਤੱਕ ਇਹ ਜਵਾਨ ਹੋਣ ਦੇ ਜੀ।
ਹੂੰ
ਇਹਨਾਂ ਦਾ ਭਵਿੱਖ ਤਾਂ ਖਰਾਬ ਹੀ ਆ।
ਹੂੰ
ਦੇਖਣ ਵਾਲਿਆਂ ਨੂੰ ਲੱਗਦਾ ਵੀ ਸੱਤ ਲੱਖ ਬਹੁਤਾ, ਸਾਨੂੰ ਵਰਤਣ ਵਾਲਿਆਂ ਨੂੰ ਲੱਗਦਾ ਵੀ ਉਹ ਕਿੰਨੇ ਕੁ ਨੇ। ਕੁਛ ਵੀ ਨਹੀਂ ਹੈਗਾ ਜੀ ਸਾਡੀ ਨਿਗਾਹ 'ਚ ਉਹ ਸਾਡੇ ਖਰਚਿਆਂ ਦੇ ਹਿਸਾਬ ਨਾਲ।
ਹੂੰ ਬਿਲਕੁਲ ਜੀ, ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਘਰ ਦੀ ਘਰ ਦੇ ਵਿੱਚ ਤਰੇੜਾਂ ਆਈਆਂ ਨੇ। ਜੇਕਰ ਮਕਾਨ ਬਣਾਉਣਾ ਪੈ ਜਾਵੇ ਤਾਂ ਬੰਦੇ ਦੀ ਪੂਰੀ ਜ਼ਿੰਦਗੀ ਦੀ ਕਮਾਈ ਮਕਾਨ 'ਤੇ ਲੱਗ ਜਾਂਦੀ ਹੈ, ਪਰ ਹੁਣ ਸੱਤ ਲੱਖ ਰੁਪਏ ਦੇ ਵਿੱਚ ਕਿਵੇਂ ਪੂਰੀ ਕਹਿ ਸਕਦੇ ਹਾਂ, ਬੱਚੇ ਵੀ ਛੋਟੇ ਨੇ, ਪੜ੍ਹਾਈ ਵੀ ਕਰਾਉਣੀ ਹੈ ਅਤੇ ਬੱਚਿਆਂ ਨੂੰ ਇਕੱਲਿਆਂ ਛੱਡ ਕੇ ਕੰਮ ਵੀ ਨਹੀਂ ਕੀਤਾ ਜਾ ਸਕਦਾ, ਪਰ ਮਿਹਨਤ ਆਪਦੀ ਭਾਵੇਂ ਥੋੜ੍ਹਾ ਮੋਟਾ ਕੰਮ ਕਰਕੇ ਜ਼ਰੂਰ ਗੁਜ਼ਾਰੇ ਜੋਗੀ ਕੰਮ ਕਰਦੇ ਨੇ, ਪਰ ਹਾਲਾਤ ਬਦ ਤੋਂ ਬੱਤਰ ਨੇ, ਕਿਉਂਕਿ ਹਾਲਾਤ ਤੁਸੀਂ ਦੇਖ ਹੀ ਰਹੇ ਹੋ। ਤੁਹਾਡਾ ਕੀ ਨਾਮ ਹੈ ਜੀ?
ਗੁਰਜੀਤ ਕੌਰ ਸਰ।
ਤੁਹਾਡੇ ਪਤੀ ਦਾ ਕੀ ਨਾਮ ਸੀ?
ਪ੍ਰਗਟ ਸਿੰਘ ਜੀ।
ਤੁਹਾਡੇ ਕਿੱਦਾਂ ਦੇ ਹਾਲਾਤ ਨੇ ਘਰ ਦੇ, ਕਿਵੇਂ ਗੁਜ਼ਾਰਾ ਕਰਦੇ ਹੋ?
ਤਾਂ ਸਾਡੇ ਮਾੜੇ ਨੇ ਜੀ, ਜਦੋਂ ਜੁੜਵਾ ਭਰਾ ਵਗ ਜਾਣ ਇੱਕ ਘਰੋਂ ਤੋਂ, ਉਦੋਂ ਬਾਅਦ ਮਾੜੇ ਹੀ ਹੁੰਦੇ ਨੇ ਜੀ।
ਹੂੰ ਕਿੰਨੇ ਬੱਚੇ ਨੇ ਤੁਹਾਡੇ?
ਇਹ ਤਿੰਨ ਬੇਟੇ ਨੇ ਜੀ ਮੇਰੇ। ਮੈਂ ਸਰਕਾਰ ਤੋਂ ਹੀ ਮਦਦ ਮੰਗਦੀ ਹਾਂ ਵੀ ਮੇਰੇ ਸੱਤ ਲੱਖ ਨਾਲ ਸਾਡਾ ਕੁਛ ਨਹੀਂ ਬਣਨਾ ਹੈਗਾ, ਅਤੇ ਕਮਾ ਰਹੇ ਨੇ ਉਹ ਕਿਹੜਾ ਵਿਆਹੇ ਹੋਏ ਨੇ, ਅਤੇ ਇੱਕ ਨੂੰ ਨੌਕਰੀ ਮਿਲਣੀ ਚਾਹੀਦੀ ਅਤੇ ਸਾਡੇ ਮਦਦ ਹੋਣੀ ਚਾਹੀਦੀ ਸਰਕਾਰ ਵੱਲੋਂ।
ਹੂੰ ਹੂੰ ਬੱਚੇ ਕਿੰਨੇ ਕਿੰਨੇ ਪੜ੍ਹੇ ਹੋਏ ਨੇ ਤੁਹਾਡੇ?
ਇੱਕ ਤਾਂ ਬੀ ਏ ਕਰਿਆ ਹੋਇਆ ਜੀ, ਇੱਕ ਪਲੱਸ ਟੂ ਕਰੀ ਹੋਈ ਆ ਅਤੇ ਇੱਕ ਦਸ ਪੜ੍ਹਿਆ ਹੋਇਆ ਜੀ।
ਹੂੰ ਜਦ ਤੋਂ ਸਰਕਾਰ ਨੇ ਤੁਸੀਂ ਜਿਹੜਾ ਮੁਆਵਜ਼ਾ ਦਿੱਤਾ ਤੇ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਜਾਂ ਸਰਕਾਰੀ ਨੁਮਾਇੰਦੇ ਨੇ ਕਿਸੇ ਕਦੇ ਤੁਹਾਡਾ ਹਾਲ ਜਾਣਿਆ?
ਨਹੀਂ ਜੀ, ਉਦੋਂ ਬਾਅਦ ਉੱਠ ਕੇ ਕਿਸੇ ਨੇ ਨਹੀਂ ਪੁੱਛਿਆ ਜੀ। ਬਸ ਉਦੋਂ ਜ਼ਰੂਰ ਪੁੱਛ ਲਿਆ ਜਿੰਨਾ ਕੁ ਪੁੱਛਿਆ ਹੈਗਾ।
ਜੇ
ਉਦੋਂ ਬਾਅਦ ਮੈਂ ਅਸੀਂ ਆਪਦੀ ਦਿਹਾੜੀ ਕਰਦੇ ਅਤੇ ਖਾ ਲੈਂਦੇ ਹਾਂ। ਸੱਤ ਲੱਖ ਨਾਲ ਸਾਡਾ ਕੁਛ ਨਹੀਂ ਬਣਨਾ ਇੱਥੇ।
ਇਹ ਦੇਖੋ ਤੁਸੀਂ ਕਿ ਤਿੰਨ ਬੱਚੇ ਨੇ ਜਿਹੜੇ ਬੀਏ ਵੀ ਕੀਤੀ ਹੋਈ ਹੈ, ਪਲੱਸ ਟੂ ਵੀ ਕੀਤੀ ਹੋਈ ਹੈ, ਪਰ ਸੱਤ ਲੱਖ ਰੁਪਏ ਨਾਲ ਕਿੰਨਾ ਟਾਈਮ ਗੁਜ਼ਾਰਾ ਹੋਣਾ ਇਹ ਅਸੀਂ ਸਾਰੇ ਜਾਣਦੇ ਹਾਂ। ਉਹੀ ਪਿੰਡ ਦੇ ਵਿੱਚ ਖੜ੍ਹੇ ਹਾਂ ਜਿੱਥੇ ਵੀਹ ਤਰੀਕ ਨੂੰ ਇਸੇ ਪਿੰਡ ਦੇ ਵਿੱਚ ਛੇ ਸੱਤ ਘਰਾਂ ਦੇ ਵਿੱਚ ਬਹਿਣ ਪੈ ਰਹੇ ਸੀ। ਪੰਜ ਸਿਵੇ ਇਕੱਠੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਟਾਈਮ ਦੇ ਉੱਤੇ ਜਲਾਏ ਗਏ ਸੀ। ਇਹ ਹਾਲਾਤ ਸੀ ਉਸ ਪਿੰਡ ਦੇ। ਉਸੇ ਤਰ੍ਹਾਂ ਘਟਨਾ ਵਾਪਰੀ ਆ, ਦੁਬਾਰਾ ਤੋਂ ਫੇਰ ਸ- ਜਿਹੜੇ ਜ਼ਖਮ ਨੇ ਉਹ ਹਰੇ ਕਰ ਦਿੱਤੇ ਨੇ। ਪਰ ਲੋੜ ਹੈ ਸਰਕਾਰ ਨੂੰ, ਜਿੱਥੇ ਦਸ ਲੱਖ ਰੁਪਈਆ ਮੁਆਵਜ਼ਾ ਤੇ ਇੱਕ ਨੌਕਰੀ ਦੇਣ ਦੀ ਗੱਲ ਸੀਐਮ ਭਗਵੰਤ ਮਾਨ ਜੀ ਨੇ ਕੀਤੀ ਹੈ। ਇਹ ਵਿੱਤ ਮੰਤਰੀ ਹਰਪਾਲ ਸਿੰਘ ਦਾ ਹਲਕਾ ਹੈ, ਦਿੜਬਾ ਹਲਕਾ ਹੈ। ਲੋੜ ਹੈ ਇਹਨਾਂ ਲੋਕਾਂ ਦੀ ਵੀ ਸਾਰ ਲੈਣ ਦੀ। ਤੁਹਾਨੂੰ ਇੱਕ ਹੋਰ ਤਸਵੀਰ ਦਿਖਾਵਾਂਗੇ ਕਿ ਜਿੱਥੇ ਉਸ ਘਰ ਦੇ ਵਿੱਚ ਵੀ ਮੌਤ ਹੋਈ ਸੀ, ਉਹ ਕਿੰਨੀ ਕਿੰਨੀ ਜਗ੍ਹਾ ਦੇ ਵਿੱਚ ਰਹਿੰਦੇ ਨੇ, ਉਹ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਰ ਇਹ ਜਿਹੜੇ ਬੱਚੇ ਨੇ, ਜੋੜੇ ਭਰਾ, ਇੱਕੋ ਦਿਨ ਜਨਮ ਹੋਇਆ ਤੇ ਇੱਕੋ ਦਿਨ ਇਹਨਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। ਇਹ ਬੜੀ ਦਰਦਨਾਕ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਰ ਹਾਲਾਤ ਦੇਖ ਕੇ ਆਪਦੇ ਆਪ ਦਿਲ ਭਰ ਆਉਂਦਾ, ਕਿਉਂਕਿ ਕਿਵੇਂ ਇਹ ਬੱਚੇ ਨੇ ਜਿਹੜਾ ਅੱਗੇ ਅ, ਜਿਹੜੀ ਆਪਣੀ ਪੜ੍ਹਾਈ ਪੂਰੀ ਕਰਨਗੇ, ਕੀ ਇਹਨਾਂ ਦਾ ਭਵਿੱਖ ਹੈ। ਲੋੜ ਹੈ ਸਰਕਾਰ ਨੂੰ ਇਹਨਾਂ ਦਾ ਹੱਥ ਫੜਨ ਦੀ। ਸ- ਹੋਰ ਵੀ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਵੀ ਸਮਾਜ ਸੇਵੀ ਜਥੇਬੰਦੀ ਹੈ, ਉਹ ਵੀ ਇਹਨਾਂ ਦੀ ਮਦਦ ਕਰੇ। ਤੁਹਾਡੇ ਜਿਨ੍ਹਾਂ ਦੀ ਡੈਥ ਹੋਈ ਸੀ ਉਹਨਾਂ ਦਾ ਕੀ ਨਾਮ ਸੀਗਾ?
ਭੋਲਾ ਸਿੰਘ।
ਕੀ ਲੱਗਦੇ ਸੀਗੇ ਤੁਹਾਡੇ?
ਘਰ ਵਾਲੇ ਦੀ।
ਕਿੰਨ ਕਿਵੇਂ ਮੌਤ ਹੋਈ ਸੀਗੀ ਉਹਨਾਂ ਦੀ?
ਦਾਰੂ ਨਾਲ ਜੀ।
ਕਿੱਥੋਂ ਲਿਆਂਦੇ ਲਿਆਉਂਦੇ ਸੀਗੇ ਜੀ ਦਾਰੂ?
ਬਾਹਰੋਂ ਲਿਆਉਂਦੇ ਸੀ, ਸਾਨੂੰ ਤਾਂ ਪਤਾ ਨਹੀਂ ਐ ਵੀ ਕਿੱਥੋਂ ਲਿਆਂਦੀ ਸੀਗੀ।
ਹੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਚਾਹੁੰਦੇ ਬਸ ਜੀ ਬੱਚਿਆਂ ਦਾ ਬਣ ਜੇ ਕੁਛ।
ਤੇ ਅ, ਤੁਹਾਨੂੰ ਮੁਆਵਜ਼ਾ ਮਿਲਿਆ ਕੁਛ ਸਰਕਾਰ ਵੱਲੋਂ, ਕੁਛ ਸਹਾਇਤਾ ਮਿਲੀ?
ਹਾਂਜੀ, ਇਹ ਤਾਂ ਮਿਲ ਗਈ।
ਕਿੰਨੇ ਮਿਲੇ ਸੀਗੇ ਜੀ?
ਪੰਜ ਮਿਲ ਗਿਆ ਜੀ।
ਪੰਜ ਲੱਖ ਜੀ?
ਹਾਂਜੀ।
ਤੇ ਅ, ਕੋਈ ਕਿਸੇ ਬੱਚੇ ਨੂੰ ਕੋਈ ਨੌਕਰੀ ਵਗੈਰਾ?
ਨਾ ਜੀ।
ਕੋਈ ਬੱਚਾ ਪੜ੍ਹਿਆ ਲਿਖਿਆ? ਕਿੰਨੇ ਕਿੰਨੇ ਪੜ੍ਹੇ ਲਿਖੇ ਨੇ ਤੁਹਾਡੇ?
ਪੜ੍ਹਿਆ ਹੋਇਆ ਜੀ, ਅੱਠ ਪੜ੍ਹਿਆ ਹੋਇਆ ਮੁੰਡਾ ਜੀ।
ਅੱਛਾ, ਕਿਵੇਂ ਗੁਜ਼ਾਰਾ ਕਰਦੇ ਹੋ ਜੀ ਘਰ?
ਬਸ ਦਿਹਾੜੀ ਦੱਪੇ ਨਹੀਂ ਕਰ ਰਹੇ ਹਾਂ ਜੀ, ਇੱਕੋ ਹੀ ਮੁੰਡਾ ਇਹੀ ਬਸ।
ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.